ਗੁਰੂ ਰੂਪ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਗੁਰੂ ਨਾਨਕ ਮਹਾਰਾਜ ਜੀ ਦੇ ਪਵਿੱਤਰ ਦਰ ਦੇ ਉੱਤੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ, ਸ਼ਬਦ ਵਿਚਾਰ ਦੇ ਵਿੱਚ ਮਨ ਨੂੰ ਜੋੜ ਕੇ ਬੈਠੀਏ। ਗੁਰੂ ਅਮਰਦਾਸ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੁਰਬਾਣੀ ਅਨੰਦੁ ਸਾਹਿਬ ਜੀ ਦੇ ਪਾਠ ਦੀ ਵਿਆਖਿਆ ਆਪਾਂ ਕੱਲ੍ਹ ਸ਼ੁਰੂ ਕੀਤੀ ਹੈ। ਪਹਿਲੀ ਪੌੜੀ ਦੀ ਵਿਚਾਰ ਆਪਾਂ ਕੱਲ੍ਹ ਕੀਤੀ ਹੈ। ਦੂਜੀ ਪੌੜੀ, ਗੁਰੂ ਅਮਰਦਾਸ ਪਾਤਸ਼ਾਹ ਪਹਿਲੀ ਪੌੜੀ ਵਿੱਚ ਕਹਿੰਦੇ, ਹੇ ਮਾਂ, ਹੁਣ ਮੈਨੂੰ ਸਤਿਗੁਰੂ ਮਿਲ ਗਿਆ ਤੇ ਮੇਰੇ ਮਨ ਨੂੰ ਆਨੰਦ ਆ ਗਿਆ। ਲਓ ਭਾਈ, ਆਪਣੇ ਮਨ ਦੇ ਵਿੱਚ ਨਾ ਵਿਚਾਰ ਕਰਕੇ ਤੁਸੀਂ ਆਪਣੇ ਮਨ ਨੂੰ ਅੰਦਰੋਂ ਵੇਖਿਓ, ਮਨ ਨੂੰ ਵੀ ਸਤਿਗੁਰੂ ਨੂੰ ਮਿਲ ਕੇ ਆਨੰਦ ਆਇਆਗਾ। ਮਨ ਦੇ ਵਿੱਚ ਕੋਈ ਖੇੜਾ, ਮਨ ਦੇ ਵਿੱਚ ਕੋਈ ਅੰਦਰ ਟਿਕਾਓ ਇਹ ਆਇਆਗਾ। ਸੋ ਇਹ ਆਪਣੇ ਮਨ ਨੂੰ ਗਹਿਰੇ ਤਲ ਤੋਂ ਵੇਖਣਾਗਾ। ਅਨੰਦੁ ਸਾਹਿਬ ਦੀ ਬਾਣੀ ਵਿੱਚ ਗੁਰੂ ਸਾਹਿਬ ਜੀ ਨੇ ਬੜੇ ਪਿਆਰ ਭਾਵਨਾ ਦੇ ਨਾਲ ਮਨ ਦੇ ਪਰਥਾਏ ਬੜੀ ਗਹਿਰੀ ਵਿਚਾਰ ਦਿੱਤੀ ਹੈ ਜੀ, ਕਿਉਂਕਿ ਮਨ ਨੂੰ ਖੋਜਣਾ ਹੀ ਸਾਡਾ ਪ੍ਰਯੋਜਨ ਹੈ ਪਿਆਰਿਓ। ਜੋ ਮਨ ਦੇ ਵਿੱਚ ਸਾਡੇ ਚੱਲ ਰਿਹਾ ਹੈ, ਅਸਲ ਵਿੱਚ ਅਸੀਂ ਬਾਹਰ ਉਹ ਨਹੀਂ ਆ। ਜੋ ਅੰਦਰ ਮਨ 'ਚ ਚੱਲਦਾ ਨਾ, ਤੁਸੀਂ ਕਦੇ ਇਕੱਲੇ ਬੈਠ ਕੇ ਕਮਰੇ ਦੇ ਵਿੱਚ ਆਪਣੇ ਮਨ ਦੇ ਵਿਚਾਰਾਂ ਨੂੰ ਵੇਖਿਓ, ਇਕੱਲੇ, ਕੋਈ ਨਾ ਹੋਵੇ ਤੁਹਾਡੇ ਕੋਲੇ, ਨਾ ਕੋਈ ਬੱਚਾ, ਨਾ ਕੋਈ ਤੁਹਾਡਾ ਮਾਤਾ ਪਿਤਾ, ਕੋਈ ਵੀ ਨਾ। ਇਕੱਲੇ ਕਮਰੇ 'ਚ ਬੈਠ ਕੇ ਆਪਣੇ ਖਿਆਲਾਂ ਨੂੰ ਵੇਖਿਓ ਕੀ ਚੱਲਦਾ ਅੰਦਰ। ਹਾਏ ਹਾਏ, ਐਡਾ ਬੁਰੇ ਖਿਆਲ ਅੰਦਰ ਚੱਲਦੇ ਐ, ਤੁਸੀਂ ਸ਼ਰਮਿੰਦਾ ਹੋ ਜਾਓਗੇ ਪਿਆਰਿਓ। ਇਹ ਡਾਕਟਰ ਭਾਈ ਵੀਰ ਸਿੰਘ ਜੀ ਨੇ ਇੱਕ ਨਾ ਰਵਾਈ ਲਿਖੀ ਹੈ ਇਹਦੇ ਉੱਤੇ, ਇਕੱਲਾਪਣ। ਤਾਂਹੀਓਂ ਨਾ ਜਿਹੜੇ ਸਾਧੂ ਸੀਗੇ ਉਹ ਪਹਾੜਾਂ ਦੇ ਵਿੱਚ ਬੈਠ ਕੇ ਇਕੱਲਾਪਣ ਦੇ ਵਿੱਚੋਂ ਆਪਣੇ ਆਪ ਨੂੰ ਵੇਖਣਾ, ਕਿਉਂਕਿ ਮਨ ਦੀਂਹਦਾ ਹੀ ਫੇਰ ਹੈ ਜੀ।
ਮਨ ਫੁੱਟਿਆ ਹੁੰਦਾ ਨਾ ਫਿਰ ਅੰਦਰ, ਜਦੋਂ ਇਹਨੂੰ ਕਿਸੇ ਦੀ ਹੋਰ ਬਾਹਰੋਂ ਸੰਗਤ ਨਹੀਂ ਮਿਲਦੀ ਤੇ ਇਹ ਮਨ ਫਿਰ ਅੰਦਰੋਂ ਫੁੱਟਿਆ ਹੁੰਦਾ, ਅੰਦਰੋਂ ਵਿਕਾਰ ਫੁੱਟੇ ਹੁੰਦੇ ਆ, ਐਂ ਕਰ ਲਾ, ਆਹ ਕਰ ਲਾ, ਐਂ ਕਰ ਲਾ, ਅੰਦਰ ਗੰਦੇ ਵਿਚਾਰ। ਜਦੋਂ ਤੁਸੀਂ ਇਕੱਲੇ ਹੋਵੋਗੇ, ਤੁਹਾਡੇ ਅੰਦਰ ਜੋ ਤੁਸੀਂ ਹੋ ਉਹ ਬਣ ਜਾਓਗੇ ਤੁਸੀਂ ਨਾਲ ਦੀ ਨਾਲ ਹੀ, ਜੋ ਤੁਸੀਂ ਹੋ ਅੰਦਰੋਂ। ਹਾਂ, ਜਦੋਂ ਕੋਈ ਤੁਹਾਡੇ ਕੋਲੇ ਬੈਠਾ, ਕੋਈ ਮਾਂ ਬੈਠੀ, ਪਿਤਾ ਬੈਠਾ, ਘਰ ਵਾਲੀ ਬੈਠੀ, ਬੱਚੇ ਬੈਠੇ ਐ, ਉਦੋਂ ਹੋ ਸਕਦਾ ਵੀ ਨਾ ਆਪਾਂ ਇਹ ਪ੍ਰਗਟ ਕਰ ਸਕੀਏ। ਪਰ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ, ਭਾਈ ਜੋ ਤੂੰ ਹੈ ਅਸਲ ਵਿੱਚ ਤੂੰ ਉਹ ਬਣ ਜਾ। ਕਿਉਂਕਿ ਹੋ ਸਕਦਾ ਵੀ ਚੋਰ ਹੈ ਜਿਹੜਾ, ਅੰਦਰੋਂ ਵੀ ਚੋਰ ਹੈ ਤੇ ਬਾਹਰੋਂ ਵੀ ਚੋਰ ਹੈ, ਚੋਰੀਆਂ ਕਰਦਾ ਫਿਰਦਾ ਨਾ, ਸਾਹਮਣੇ ਪ੍ਰਗਟ ਹੈ। ਬੇਈਮਾਨ ਹੈ ਜਿਹੜਾ, ਉਹ ਲੋਕਾਂ ਵਿੱਚ ਬੇਈਮਾਨ ਪ੍ਰਗਟ ਹੋ ਗਿਆ ਵੀ ਇਹ ਤਾਂ ਬੇਈਮਾਨੀ ਕਰਦਾ ਯਾਰ। ਕੋਈ ਮਿਲਾਵਟਖੋਰੀ ਕਰਦਾ, ਸਾਹਮਣੇ ਲੋਕਾਂ 'ਚ ਪ੍ਰਗਟ ਹੈ, ਕਰੀ ਜਾਂਦਾ ਹੈ। ਕੋਈ ਨਸ਼ਾ ਵੇਚਦਾ, ਵੇਚੀ ਜਾਂਦਾ ਸਾਹਮਣੇ। ਇੱਕ ਪਿਆਰਿਓ ਅੰਦਰੋਂ ਲੁੱਕ ਕੇ ਵਿਕਾਰ ਕਮਾਉਣਾ, ਇਹਨੂੰ ਗੁਰਬਾਣੀ ਨੇ ਬਹੁਤ ਮਾੜਾ ਲਿਖਿਆ ਹੈ। ਲੁੱਕ ਕੇ ਬਾਣੀ 'ਚ ਲਿਖਿਆ ਗੁਰੂ ਸਾਹਿਬ ਜੀ ਨੇ, ਅਣਕ ਪੜਦੇ ਮੈਂ ਕਮਾਵੈ ਵਿਕਾਰ। ਕਹਿੰਦੇ ਵੀ ਇਹ ਪਰਦਿਆਂ ਦੇ ਵਿੱਚ ਚੰਦਰਾ ਮਨ ਵਿਕਾਰ ਕਮਾਉਂਦਾ ਅੰਦਰੋਂ ਅੰਦਰ ਹੀ, ਨਾ ਘਰ ਵਾਲੀ ਨੂੰ ਪਤਾ ਹੈ, ਨਾ ਬੱਚਿਆਂ ਨੂੰ ਪਤਾ ਹੈ, ਨਾ ਮਾਂ ਨਾ ਪਿਓ, ਕਿਸੇ ਨੂੰ ਨਹੀਂ ਪਤਾ। ਲੁੱਕ ਲੁੱਕ ਕੇ ਵਿਕਾਰ ਕਮਾਈ ਜਾਂਦੇ ਅੰਦਰ ਹੀ ਅੰਦਰ। ਪਰ ਗੁਰੂ ਜੀ ਕਹਿੰਦੇ ਜਿੰਨੇ ਤੂੰ ਲੁੱਕ ਕੇ ਵਿਕਾਰ ਕਮਾਉਣਾਗਾ, ਚੇਤੇ ਰੱਖੀ ਮਨਾ, ਇਹ ਪ੍ਰਗਟ ਹੋਣਗੇ। ਬਾਬਾ ਕਬੀਰ ਜੀ ਕਹਿੰਦੇ ਨਾ ਸ਼ਲੋਕਾਂ ਦੇ ਵਿੱਚ, ਕਬੀਰ ਜੇਤੇ ਪਾਪ ਕੀਏ ਰਾਖੇ ਤਲੈ ਦੁਰਾਏ, ਪ੍ਰਗਟ ਭਏ ਨਿਧਾਨ ਸਭ ਜਬ ਪੁੱਛੇ ਧਰਮ ਰਾਏ। ਪ੍ਰਗਟ ਹੋਣਗੇ ਮਨਾ, ਜਿਹੜੇ ਤੂੰ ਲੁੱਕ ਕੇ ਵਿਕਾਰ ਕਮਾਉਣਾ ਤੇਰੇ ਪ੍ਰਗਟ ਹੋਣਗੇ, ਚੇਤੇ ਰੱਖੀ। ਐਵੇਂ ਨਾ ਕਿਸੇ ਨੂੰ ਦੋਸ਼ ਦੇਈਂ, ਮੈਨੂੰ ਫਲਾਣੇ ਨੇ ਐਂ ਕਰਾਤਾ, ਕੋਈ ਨਹੀਂ ਕਿਸੇ ਦਾ ਆਪਦਾ। ਦੱਦਾ ਦੋਸ਼ ਨਾ ਦਿਓ ਕਿਸੈ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨ ਦੀਜੈ ਅਵਰ ਜਣਾ। ਕਿਸੇ ਨੂੰ ਦੋਸ਼ ਕੀ ਦੇਣਾ ਮਨਾ ਮੇਰਿਆ, ਦੋਸ਼ ਤਾਂ ਤੇਰੇ ਕਰਮਾਂ ਦਾ ਹੈ। ਕਰਤੂਤਾਂ ਤੂੰ ਮਾੜੀਆਂ ਕਰੇ, ਫਲ ਕੋਈ ਹੋਰ ਭੁਗਤੇ ਫਿਰ, ਫਲ ਤਾਂ ਤੇਰੇ ਕਰਮਾਂ ਦਾ ਮਨਾ ਮੇਰਿਆ। ਕਿਸੇ ਵਾਸਤੇ ਕੰਡੇ ਬੀਜੇ ਆ, ਤੈਨੂੰ ਕੰਡੇ ਮਿਲ ਗਏ। ਕਿਸੇ ਵਾਸਤੇ ਤੂੰ ਫੁੱਲ ਵਿਛਾਏ ਸੀ ਰਸਤੇ 'ਚ, ਤੈਨੂੰ ਵੀ ਫੁੱਲ ਮਿਲਣਗੇ, ਚੇਤੇ ਰੱਖੀ। ਕਿਸੇ ਨੂੰ ਦੁੱਖ ਦਿੱਤਾ, ਦੁੱਖ ਮਿਲਦਾ ਵਾਪਸ। ਕਿਸੇ ਨੂੰ ਸੁੱਖ ਦਿੱਤਾ, ਸੁੱਖ ਮਿਲਦਾ ਵਾਪਸ। ਲੈਣ ਦੇਣ ਚੱਲਦਾ ਜੀ ਸੰਸਾਰ 'ਚ। ਸੋ ਰਹੋ ਵਿਚਾਰ। ਆਓ ਜੀ, ਗੁਰੂ ਸਾਹਿਬ ਜੀ ਕਹਿੰਦੇ ਮਨ ਮੇਰਿਆ। ਦੂਜੀ ਪੌੜੀ ਸ਼ੁਰੂ ਹੋ ਗਈ ਜੀ ਹੁਣ ਅਨੰਦੁ ਸਾਹਿਬ ਦੀ। ਏ ਮਨ ਮੇਰਿਆ ਇਹ ਸੰਬੋਧਨ ਕੀਤਾ ਜੀ ਮਨ ਨੂੰ, ਤੇ ਆਪਾਂ ਵੀ ਸੰਬੋਧਨ ਕਰੀਏ ਆਪਦੇ ਮਨ ਨੂੰ। ਅੰਦਰੋਂ ਆਖਿਓ ਜੀ ਭਾਈ, ਏ ਮਨ ਮੇਰਿਆ, ਓ ਮਨਾ ਮੇਰਿਆ, ਤੂੰ ਸਦਾ ਰਹੋ ਹਰਿ ਨਾਲੇ। ਪਰਮਾਤਮਾ ਦੇ ਨਾਲ ਹਮੇਸ਼ਾ ਰਿਹਾ ਕਰ, ਪਰਮਾਤਮਾ ਤੇਰੇ ਨਾਲ ਹੈ, ਤੂੰ ਪਰਮਾਤਮਾ ਦੇ ਨਾਲ ਰਿਹਾ ਕਰ, ਭਰੋਸਾ ਰੱਖਿਆ ਕਰ। ਕਿਉਂ ਡੋਲਦਾ ਫਿਰਦਾ ਐਵੇਂ? ਗੁਰੂ ਜੀ ਕਹਿੰਦੇ ਭਰੋਸਾ ਰੱਖ, ਏ ਮਨ ਮੇਰਿਆ, ਤੂੰ ਸਦਾ ਰਹੋ ਹਰਿ ਨਾਲੇ। ਪਰਮਾਤਮਾ ਦੇ ਨਾਲ ਹਮੇਸ਼ਾ ਸੁਰਤ ਉਹਦੇ ਭੈ ਵਿੱਚ ਰਹੇ ਜੀ। ਪਰਮਾਤਮਾ ਦੇ ਕੈਮਰੇ ਥੱਲੇ ਸੁਰਤ ਰਹਿਣੀ ਚਾਹੀਦੀ ਪਿਆਰਿਓ। ਆਪਾਂ ਅੱਗੇ ਵੀ ਗੱਲ ਕੀਤੀ ਸੀ, ਅਸੀਂ ਦੁਨਿਆਵੀ ਕੈਮਰੇ ਤੋਂ ਡਰਦੇ ਆਂ, ਪਰ ਗੁਰੂ ਪਰਮਾਤਮਾ ਦੇ ਕੈਮਰੇ ਤੋਂ ਡਰਦੇ ਨਹੀਂ ਅਸੀਂ ਨਾ, ਵੀ ਉਹ ਤਾਂ ਸਦਾ ਸੁਣੀ ਜਾਂਦਾ ਹੈ, ਵੇਖੀ ਜਾਂਦਾ ਹੈ, ਸਦ ਸੁਣਦਾ ਸਦ ਵੇਖਦਾ। ਗੁਰੂ ਜੀ ਕਹਿੰਦੇ ਉਹ ਸਦਾ ਸੁਣ ਰਿਹਾ ਹੈ, ਉਹ ਵੇਖ ਰਿਹਾ। ਤੂੰ ਮਨਾ, ਤੂੰ ਆਪਣੇ ਆਪ ਨੂੰ ਵੇਖ, ਤੇਰੇ ਅੰਦਰ ਕੀ ਕੁਛ ਚੱਲਦਾ ਗਾ। ਆਪਣੇ ਆਪ ਨੂੰ ਚੈੱਕ ਕਰ, ਤੇਰੇ ਅੰਦਰ ਕੀ ਵਿਕਾਰ ਚੱਲ ਰਹੇ ਹੈ, ਕੀ ਅੰਦਰ ਤੇਰੇ ਸੋਚਣੀ ਚੱਲ ਰਹੀ ਹੈ ਬਿਰਤੀ। ਕਿਉਂਕਿ ਪ੍ਰਮਾਤਮਾ ਪਿਆਰਿਓ ਸਾਡੇ ਬਾਹਰੀ ਕਰਮ ਨਹੀਂ ਵੇਖਦਾ, ਪ੍ਰਮਾਤਮਾ ਸਾਡੇ ਅੰਦਰ ਦੇ ਫੁਰਨੇ ਵੇਖਦਾ ਗਾ। ਇਹ ਹੈ ਜੀ ਉਹਦਾ ਸਿਧਾਂਤ ਪ੍ਰਮਾਤਮਾ ਦਾ, ਅੰਦਰ ਦੇ ਫੁਰਨੇ ਕੀ ਚੱਲ ਰਿਹਾ ਤੇਰੇ ਅੰਦਰ। ਕਿਉਂਕਿ ਅਸਲ ਵਿੱਚ ਜੋ ਕਹਿੰਦੇ ਸ਼ੇਖ ਸਾਦੀ ਸਾਹਿਬ ਜੀ ਕਹਿੰਦੇ ਨਾ, ਸ਼ੇਖ ਸਾਦੀ ਸਾਹਿਬ ਜੀ ਈਰਾਨ ਦੇ ਬਹੁਤ ਉੱਚ ਕੋਟੀ ਦੇ ਫਕੀਰ, ਕਹਿੰਦੇ ਅਸਲ ਵਿੱਚ ਮਨੁੱਖ ਜੋ ਤੂੰ ਬਾਹਰ ਦਿਸ ਰਿਹਾ ਉਹ ਨਹੀਂ, ਜੇ ਤੇਰੇ ਅੰਦਰ ਫੁਰਨਾ ਚੱਲ ਰਿਹਾ ਅਸਲ ਵਿੱਚ ਤੂੰ ਉਹ ਹੈ। ਪ੍ਰਗਟ ਹੁੰਦਾ ਜੀ ਫੁਰਨਾ ਨਾ ਕਰਮ ਰੂਪ ਵਿੱਚ ਪ੍ਰਗਟ ਹੁੰਦਾ। ਪਹਿਲਾਂ ਫੁਰਨਾ ਹੀ ਬਣਦਾ ਅੰਦਰ, ਫੁਰਨਾ ਕਰਮ ਰੂਪ ਵਿੱਚ ਪ੍ਰਗਟ ਹੋ ਜਾਂਦਾ ਬਸ। ਜੋ ਤੇਰੇ ਅੰਦਰ ਗੰਦ ਪਿਆ, ਗੰਦ ਪ੍ਰਗਟ ਹੋ ਜਾਊਗਾ। ਕੱਲ ਆਪਾਂ ਗੱਲ ਹੋਈ ਸੀ ਨਾ ਵੀ ਜਿਹੜੇ ਲੋਕ ਗੁਰਬਾਣੀ ਨੂੰ ਗੰਦੇ ਗੀਤਾਂ ਦੀਆਂ ਟਿਊਨਾਂ ਤੇ ਗਾਉਂਦੇ ਐ, ਕਿ ਉਹਨਾਂ ਦੇ ਅੰਦਰ ਗੰਦ ਨਹੀਂ ਜੀ? ਕਿਉਂਕਿ ਗੁਰਬਾਣੀ ਦੇ ਗਿਆਨ ਨੂੰ, ਇਸ ਰੱਬੀ ਰਾਗ ਨੂੰ ਗੰਦੇ ਗੀਤ ਦੇ ਵਿੱਚ ਬਦਲਣਾ, ਅੰਦਰ ਗੰਦ ਹੀ ਪਿਆ ਨਾ। ਫਲਾਨੇ ਦੀ ਤਰਜ਼ ਲਾ ਦਿਓ, ਫਲਾਨੇ ਦੀ ਤਰਜ਼ ਲਾ ਦਿਓ, ਫਲਾਨੇ ਦੀ ਤਰਜ਼ ਲਾ ਦਿਓ, ਗੰਦ ਪਿਆ ਅੰਦਰ। ਗੁਰਬਾਣੀ ਨੂੰ ਸਿੱਧਾ ਗਾਇਨ ਕਰੋ ਜਿਵੇਂ ਗੁਰਬਾਣੀ ਲਿਖੀ ਹੈ ਗੁਰੂ ਸਾਹਿਬ ਜੀ ਨੇ। ਹਾਂ ਰਾਗ ਹੈ, ਰਾਗ ਦਾ ਕਿਸੇ ਨੂੰ ਪਤਾ ਹੀ ਨਹੀਂਗਾ ਨਾ। ਜਿਵੇਂ ਸ੍ਰੀ ਰਾਗ ਹੈ, ਸੋਰਠ ਰਾਗ ਹੈ, ਮਾਰੂ ਰਾਗ ਦੀ ਉੱਚੀ ਹੇਕ ਹੈ, ਤਾਂ ਉੱਪਰ ਜਾ ਕੇ ਗਾਉਣਾ। ਜਿਵੇਂ ਸ਼ਬਦ ਆਉਂਦੇ ਗੁਰੂ ਸਾਹਿਬ ਜੀ ਦੇ ਵੀ ਅਰਬਦ ਨਰਬਦ ਧੁੰਧੂਕਾਰਾ, ਉਹਨੂੰ ਗਾਉਣਾ, ਗਾ ਕੇ ਪੜ੍ਹਨਾ ਉਹਨੂੰ ਵੀ ਉੱਚੀ ਹੇਕ ਦੇ ਵਿੱਚ, ਐ ਉਤਲੀ ਹੇਕ ਹੈ ਬਿਲਕੁਲ ਜਮਾ। ਰਾਗ ਦੀ ਆਖਰੀ ਸਟੇਜ ਦੇ ਉੱਤੇ ਗਾਇਆ ਜਾਂਦਾ ਹੈ, ਜ਼ੋਰ ਲੱਗ ਜਾਂਦਾ ਧੁੰਨੀ ਤੱਕ ਬਿਲਕੁਲ ਜਮਾ, ਸਵਾਸਾਂ ਦਾ ਜ਼ੋਰ ਲੱਗਦਾ ਹੈ, ਮੁੜਕਾ ਆ ਜਾਂਦਾ ਸਰੀਰ ਨੂੰ ਜਦੋਂ ਗੁਰਸਿੱਖ ਬਾਣੀ ਪੜ੍ਹਦੇ ਮਾਰੂ ਰਾਗ ਦੀ ਕਈ ਵਾਰ, ਕਿਉਂਕਿ ਸਰੀਰ ਦੀ ਤਾਕਤ ਲੱਗਦੀ ਪੂਰੀ। ਰਹੋ ਵਿਚਾਰ। ਸੋ ਗੁਰੂ ਜੀ ਕਹਿੰਦੇ ਮਨ ਮੇਰਿਆ ਤੂੰ ਪ੍ਰਮਾਤਮਾ ਦੇ ਨਾਲ ਰਹਿ ਹਮੇਸ਼ਾ।
ਉਹਦੇ ਡਰ ਭੈ ਵਿੱਚ ਵਿਚਰਿਆ ਕਰ। ਅੰਦਰ ਤੇਰੇ ਫੁਰਨੇ ਕਿਹੜੇ ਚੱਲਦੇ ਆ, ਉਹਦੇ ਡਰ ਭੈ ਦੇ ਵਿੱਚ ਚਲਾਇਆ ਕਰ ਫੁਰਨਿਆਂ ਨੂੰ। ਜੇ ਗੰਦਾ ਫੁਰਨਾ ਚੱਲਦਾ ਨਾ ਅੰਦਰ ਗੁਰੂ ਦੇ ਦਰ ਦੇ ਉੱਤੇ ਬੈਠ ਕੇ ਵੀ, ਤੇ ਗੁਰੂ ਤਾਂ ਤੈਨੂੰ ਅੰਦਰੋਂ ਜਾਣਦਾ ਮਨਾ, ਉਹ ਗੁਰੂ ਤੋਂ ਕੀ ਲੁਕੋ ਲੇਗਾ ਤੂੰ? ਉਹ ਤਾਂ ਤੇਰੇ ਅੰਦਰ ਦੀ ਬਿਰਤੀ ਬੁੱਝੀ ਬੈਠਾ ਕਿਹੋ ਜਿਹਾ ਇਹ ਬੰਦਾ, ਤੂੰ ਗੁਰੂ ਤੋਂ ਕੀ ਲੁਕੋ ਲੇਗਾ? ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ। ਤੇਰੇ ਨਾਲ ਹੈ ਪ੍ਰਮਾਤਮਾ, ਤੂੰ ਪ੍ਰਮਾਤਮਾ ਦੇ ਨਾਲ ਹੈ, ਪ੍ਰਮਾਤਮਾ ਤੇਰੇ ਨਾਲ ਹੈ। ਕਹਿੰਦੇ ਆ ਨਾ ਗੁਰੂ ਸਾਹਿਬ ਜੀ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੀ ਜਾਪ ਸਾਹਿਬ ਦੇ ਵਿੱਚ ਸਦਾ ਅੰਗ ਸੰਗੇ ਅਭੰਗੰ ਵਿਭੂਤੇ, ਸਦਾ ਹੀ ਅੰਗ ਸੰਗ ਹੈ ਪ੍ਰਮਾਤਮਾ ਤੇਰੇ, ਇੱਥੋਂ ਕੋਈ ਦੂਰ ਨਹੀਂਗਾ ਪ੍ਰਮਾਤਮਾ। ਸੋ ਗੁਰੂ ਜੀ ਕਹਿੰਦੇ ਹਰ ਨਾਲ ਰਹੋ ਤੂੰ ਮਨ ਮੇਰੇ ਦੁੱਖ ਸਭ ਵਿਸਾਰਨਾ। ਫਿਰ ਉਹ ਸਾਰੇ ਦੁੱਖਾਂ ਨੂੰ ਖਤਮ ਕਰਨ ਵਾਲਾ ਹੈ ਜੀ, ਸਾਰੇ ਦੁੱਖਾਂ ਨੂੰ, ਸਾਰੇ ਦੁੱਖ ਖਤਮ ਹੋ ਜਾਂਦੇ ਪ੍ਰਮਾਤਮਾ ਨੂੰ ਯਾਦ ਆਉਂਦੇ ਆ ਜੀ, ਜਿੰਨੇ ਵੀ ਦੁੱਖ ਹੈ, ਕਿਉਂਕਿ ਉਹਦੀ ਯਾਦ ਵਿੱਚ ਹੀ ਸੁੱਖ ਹੈ। ਪਰਮਾਤਮਾ ਨੂੰ ਭੁੱਲਣਾ ਹੀ ਦੁੱਖ ਹੈ ਜੀ, ਤੇ ਉਹਦੀ ਯਾਦ ਵਿੱਚ ਸੁੱਖ ਹੈ। ਬਸ ਪਰਮਾਤਮਾ ਦੀ ਯਾਦ ਆ ਗਈ, ਸੁਰਤ ਸੁਖੀ ਹੋ ਗਈ ਜੀ, ਸੁਰਤ ਸੁਖੀ ਹੋ ਜਾਂਦੀ ਪਿਆਰਿਓ, ਸਰੀਰ ਤੇ ਦੁੱਖ ਆ ਜਾਂਦਾ ਰੱਬ ਦੇ ਪਿਆਰਿਆਂ ਦੇ ਵੀ। ਕਈ ਵਾਰੀ ਕੋਈ ਪੁੱਠੇ ਸਵਾਲ ਕਰਨ ਵਾਲਾ ਵੀ ਹੁੰਦਾ ਨਾ, ਇੱਕ ਕਹਿੰਦਾ ਜੇ ਰੱਬ ਦਾ ਨਾਮ ਜਪਦੇ ਆ ਫਿਰ ਤਾਂ ਦੁੱਖ ਬਾਣੀ ਕਹਿੰਦੀ ਆਉਂਦਾ ਹੀ ਨਹੀਂਗਾ, ਤੇ ਫਲਾਨੇ ਨੂੰ ਤਾਂ ਕੈਂਸਰ ਹੋ ਗਿਆ। ਲੈ ਭਾਈ, ਇਹ ਕੈਂਸਰ ਤਾਂ ਆ ਸਕਦਾ ਹੈ, ਉਹ ਤਾਂ ਬਾਹਰੀ ਹੈ। ਬਾਣੀ ਇਹ ਕਹਿੰਦੀ ਹੈ ਪ੍ਰਭ ਕੈ ਸਿਮਰਨ ਦੁੱਖ ਨਾ ਸੰਤਾਪੈ। ਰੱਬ ਦਾ ਸਿਮਰਨ ਕਰਨ ਦੇ ਨਾਲ, ਬਾਣੀ ਪੜ੍ਹਨ ਦੇ ਨਾਲ ਦੁੱਖ ਸੰਤਾਪ ਦਾ ਨਹੀਂ, ਦੁੱਖ ਆ ਜਾਂਦਾ ਹੈ, ਦੁੱਖ ਆ ਜਾਂਦਾ ਸਰੀਰ ਤੇ, ਸੰਤਾਪ ਦਾ ਨਹੀਂ, ਪਰ ਸੁਰਤ ਚੜ੍ਹਦੀ ਕਲਾ ਵਿੱਚ ਰਹਿੰਦੀ ਹੈ। ਤੁਸੀਂ ਇਹ ਵੇਖੋ ਪਿਆਰਿਓ, ਰੱਬ ਦੇ ਪਿਆਰਿਆਂ ਦੀ ਸੁਰਤ ਹਮੇਸ਼ਾ ਚੜ੍ਹਦੀ ਕਲਾ 'ਚ ਰਹੂਗੀ। ਭਲਾਂ ਦੇ ਸਰੀਰ ਤੇ ਕੈਂਸਰ ਹੈ, ਕੈਂਸਰ ਹੈ ਭਲਾਂ ਦੀ। ਭਾਈ ਬੱਗਾ ਸਿੰਘ ਜੀ ਆਪਣੇ ਨਜ਼ਦੀਕ ਪਿੰਡ ਦਾਨ ਸਿੰਘ ਵਾਲਾ ਤੋਂ ਵੈਸੇ ਰਹਿੰਦੇ ਉਹ ਬਠਿੰਡੇ ਸੀ ਜੀ, ਚੜ੍ਹਦੀ ਕਲਾ ਵਾਲੇ ਗੁਰਸਿੱਖ ਸੀ ਉਹ। ਸਰੀਰ ਤੇ ਬਲੱਡ ਕੈਂਸਰ ਆ ਗਿਆ ਉਹਨਾਂ ਦੇ, ਬਲੱਡ ਕੈਂਸਰ ਆ ਗਿਆ। ਸੁਰਤ ਚੜ੍ਹਦੀ ਕਲਾ 'ਚ ਬਿਲਕੁਲ ਜਮਾਂ ਐ ਮਰਨ ਤੱਕ ਵੀ ਸਰੀਰ ਚੜ੍ਹਦੀ ਕਲਾ 'ਚ ਰਿਹਾ, ਸੁਰਤ ਚੜ੍ਹਦੀ ਕਲਾ 'ਚ ਰਹਿੰਦੀ ਰੱਬ ਦੇ ਪਿਆਰਿਆਂ ਦੀ। ਕਹਿੰਦੇ ਜਦੋਂ ਰਿਪੋਰਟ ਵੇਖੀ ਨਾ ਉਹਨਾਂ ਦੀ ਰਿਪੋਰਟ, ਉਹਨਾਂ ਨੂੰ ਪੁੱਛਿਆ ਗਿਆ ਵੀ ਤੁਹਾਨੂੰ ਦਰਦ, ਕਹਿੰਦੇ ਹੈ ਹੀ ਨਹੀਂ ਕੋਈ। ਕਹਿੰਦੇ ਤਾਂ ਕਿਉਂਕਿ ਜਿੰਨੇ ਉਹ ਵਾਈਟ ਸੈੱਲ, ਚਿੱਟੇ ਸੈੱਲ ਜਿਹੜੇ ਕਹਿੰਦੇ ਨੇ ਆਪਾਂ, ਮਾਤਰਾ ਵਧੀ ਹੋਈ ਸੀ ਸਰੀਰ ਦੇ ਵਿੱਚ ਉਹਨਾਂ ਦੀ, ਤੇ ਇੱਥੋਂ ਹੀ ਕੈਂਸਰ ਦਾ ਰੂਪ ਬਣਦਾ ਨਾ ਫਿਰ। ਕਹਿੰਦੇ ਵੀ ਉਹ ਇੰਨੇ ਸੈੱਲ ਵਧੇ ਹੋਏ ਸੀ ਉਹਨਾਂ ਦੇ, ਡਾਕਟਰ ਕਹਿੰਦੇ ਬੰਦਾ ਚੀਕਾਂ ਮਾਰਦਾ ਹੈ, ਚੀਕਾਂ, ਜਿਵੇਂ ਨਾ ਸੂਈਆਂ ਚੁੱਭਦੀਆਂ ਸਰੀਰ ਦੇ ਵਿੱਚ, ਇਸ ਤਰ੍ਹਾਂ ਬੰਦੇ ਨੂੰ ਮਹਿਸੂਸ ਹੁੰਦਾ ਵੀ ਇੰਨੇ ਉਹ ਸਰੀਰ ਦੀ ਖਰਾਬੀ ਸੀ। ਪਰ ਕਹਿੰਦੇ ਚੜ੍ਹਦੀ ਕਲਾ ਹੈ ਜੀ, ਬਸ ਚੜ੍ਹਦੀ ਕਲਾ, ਚਿਹਰੇ ਦੇ ਉੱਤੇ ਨੂਰ, ਕੋਈ ਘਬਰਾਹਟ ਨਹੀਂ, ਕੋਈ ਚਿਹਰੇ ਦੇ ਉੱਤੇ ਉਹ ਨਹੀਂ, ਬਿਲਕੁਲ ਅੰਦਰੋਂ ਮਨ, ਕਿਉਂਕਿ ਮਨ ਆਨੰਦ ਵਿੱਚ ਆ ਨਾ। ਗੱਲ ਹੈ ਮਨ ਦੀ ਸਾਰੀ। ਮਨ ਡੋਲ ਗਿਆ, ਖਤਮ ਹੈ ਕੰਮ ਜੀ ਬਸ। ਰੱਬ ਦੇ ਪਿਆਰਿਆਂ ਦਾ ਮਨ ਅਡੋਲ, ਬਾਣੀ ਅਡੋਲ ਕਰ ਦਿੰਦੀ ਹੈ ਮਨ ਨੂੰ। ਅੱਗੇ ਸ਼ਬਦ ਆ ਗਿਆ ਨਾ ਗੁਰੂ ਸਾਹਿਬ ਜੀ ਦਾ, ਅੰਗੀਕਾਰ ਉਹ ਕਰੇ ਤੇਰਾ। ਅੰਗੀਕਾਰ ਸਹਾਇਤਾ ਨਾ, ਪ੍ਰਮਾਤਮਾ ਜਿਹੜਾ ਪੱਖ ਹੈ, ਉਹ ਪ੍ਰਮਾਤਮਾ ਸਾਡੀ ਸਹਾਇਤਾ ਕਰਦਾ ਪਿਆ। ਅੰਗੀਕਾਰ ਉਹ ਕਰੇ ਤੇਰਾ, ਕਾਰਜ ਸਭ ਸਵਾਰਨਾ। ਸਭ ਸਾਰੇ ਕਾਰਜ ਪ੍ਰਮਾਤਮਾ ਸਵਾਰਨ ਵਾਲਾ ਪਿਆਰਿਓ ਸਾਡੇ। ਆਪਾਂ ਨਾ ਬੰਦਾ ਕੁਝ ਕਰ ਸਕਦਾ ਹੈ, ਕਿਸੇ ਦੀ ਸਹਾਇਤਾ ਆਪਾਂ ਮੰਨ ਲਓ ਵੀ ਕਿਸੇ ਦੀ ਸਹਾਇਤਾ ਕਰ ਦਿਆਂਗੇ, ਪੈਸੇ ਦੀ ਸਹਾਇਤਾ ਕਰ ਦਿਆਂਗੇ, ਮਾੜਾ ਮੋਟਾ ਬੰਦਾ ਕੁਝ ਕਰ, ਪਰ ਪ੍ਰਮਾਤਮਾ ਸਭ ਕੁਝ ਹੀ ਸਵਾਰਦਾ ਹੈ। ਉਹ ਦੁੱਖ ਵੀ ਦੂਰ ਕਰਦਾ ਹੈ, ਉਹ ਪ੍ਰਮਾਤਮਾ ਸੁੱਖ ਵੀ ਦਿੰਦਾ, ਸਭ ਕੁਝ ਦਿੰਦਾ ਹੈ ਜੀ। ਉਹ ਕੀ ਨਹੀਂ ਦਿੰਦਾ ਸਾਨੂੰ ਪਿਆਰਿਓ? ਸਭ ਤੋਂ ਵੱਡਾ ਦਾਨ ਤਾਂ ਆਪਾਂ ਵਿਚਾਰਿਆ ਸੀ ਨਾ ਵੀ ਪ੍ਰਮਾਤਮਾ ਨੇ ਸਾਨੂੰ ਆਕਸੀਜਨ ਦਿੱਤੀ ਵੀ ਹੈ। ਆਕਸੀਜਨ ਬਿਲਕੁਲ ਫ੍ਰੀ ਦੀ, ਜਮਾ ਬਿਲਕੁਲ ਫ੍ਰੀ ਦੀ ਆਕਸੀਜਨ ਹੈ। ਕੀ ਪ੍ਰਮਾਤਮਾ ਦਾ ਐਡਾ ਵੱਡਾ ਦਾਨ ਆਪਾਂ ਲਾਹ ਸਕਦੇ ਹਾਂ ਪਿਆਰਿਓ? ਕਿੱਡਾ ਵੱਡਾ ਦਾਨ ਪ੍ਰਮਾਤਮਾ ਨੇ ਸਾਨੂੰ ਦਿੱਤਾ ਹੋਇਆ ਹੈ ਆਕਸੀਜਨ ਦਾ। ਇਹ ਤਾਂ ਵੈਂਟੀਲੇਟਰ ਦੇ ਉੱਤੇ ਪੈ ਕੇ ਪਤਾ ਲੱਗਦਾ ਜਦੋਂ ਐਡਾ ਬਿੱਲ ਕੱਢ ਕੇ ਦੇ ਦਿੰਦੇ ਡਾਕਟਰ ਵੀ ਆਹ ਲੈ ਭਾਈ, ਅੰਗੀਕਾਰ ਉਹ ਕਰੇ ਤੇਰਾ। ਉਹ ਤੇਰੇ ਅੰਗੀ ਬੰਦਿਆ ਤੇਰੀ ਸਹਾਇਤਾ ਕਰ ਰਿਹਾ ਪ੍ਰਮਾਤਮਾ ਪੈਰ ਪੈਰ ਤੇ, ਤੂੰ ਕਹਿੰਦਾ ਮੈਨੂੰ ਕੀ ਦਿੱਤਾ ਰੱਬ ਨੇ। ਸਾਡਾ ਮਨ ਤਾਂ ਚੰਦਰਾ ਗਲਿਆਂ ਵਿੱਚ ਹੀ ਰਹਿੰਦਾ ਨਾ, ਅੰਦਰੋਂ ਗਿਲਾ ਕਰੀ ਜਾਂਦਾ। ਗੁਰੂ ਦੇ ਸਾਹਮਣੇ ਵੀ ਮੱਥਾ ਟੇਕਣ ਵੇਲੇ ਵੀ ਗੁਰੂ ਨੂੰ ਕਹੂਗਾ, ਰੱਬਾ ਮੈਨੂੰ ਆਹ ਦੇ ਦੇ, ਮੈਨੂੰ ਆਹ ਨਹੀਂ ਮਿਲਿਆ, ਮੈਨੂੰ ਆਹ ਦੇ ਦੇ, ਮੈਨੂੰ ਆਹ ਨਹੀਂ ਮਿਲਿਆ। ਸ਼ੇਖ ਸਾਦੀ ਸਾਹਿਬ ਕਹਿੰਦੇ ਇਹਦੀਆਂ ਮੰਗਾਂ ਮੁੱਕਦੀਆਂ ਹੀ ਨਹੀਂ ਨਾ। ਨਾ ਮੰਗਾਂ ਕਦੇ ਮੁੱਕੀਆਂ ਮਨ ਦੀਆਂ? ਨਹੀਂ ਮੁੱਕਦੀਆਂ ਜੀ। ਕਿਉਂ? ਭੁੱਖਿਆਂ ਭੁੱਖ ਨਾ ਉਤਰੀ, ਜੇ ਬੰਨਾ ਪੁਰੀਆਂ ਭਾਰ। ਜਿੰਨਾ ਮਰਜ਼ੀ ਇਕੱਠਾ ਕਰਕੇ ਦੇ ਦਿਓ, ਇਹ ਮਨ ਨੇ ਨਹੀਂ ਰੱਜਣਾ ਜੀ। ਤ੍ਰਿਸ਼ਨਾ ਬਿਰਲੇ ਹੀ ਕੀ ਬੁਝੀ ਹੈ, ਕੋਟ ਜੋਰੇ ਲੱਖ ਕਰੋਰੇ ਮਨ ਨਾ ਹੋਰੇ, ਪਰੈ ਪਰੈ ਹੀ ਕੋ ਲੁਝੀ ਹੈ। ਤਾਂ ਹੋਰ ਕਹਿੰਦਾ, ਹੋਰ ਆਉਣ ਮੇਰੇ ਕੋਲੇ, ਹੋਰ ਆਵੇ। ਸਰੋ ਵਿਚਾਰ। ਗੁਰੂ ਜੀ ਕਹਿੰਦੇ ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ। ਸਾਰੇ ਤੇਰੇ ਕਾਰਜ ਪ੍ਰਮਾਤਮਾ ਸਵਾਰਨ ਹਾਰ ਹੈ ਪਿਆਰਿਓ। ਗੱਲ ਹੈ ਭਰੋਸੇ ਦੀ, ਗੱਲ ਹੈ ਗੁਰੂ ਦੇ ਉੱਤੇ ਯਕੀਨ ਦੀ। ਸਾਡੇ ਮਨ ਨੂੰ ਇੱਕ ਪਾਸੇ ਤਾਂ ਅਰਦਾਸ ਕਰੀ ਜਾਂਦਾ ਗੁਰੂ ਗ੍ਰੰਥ ਸਾਹਿਬ ਦੇ ਮੂਹਰੇ ਖੜ ਕੇ। ਮਨ ਦੀ ਬਿਰਤੀ ਪਤਾ ਕੀ ਹੁੰਦੀ ਹੈ ਜੀ? ਅੰਦਰੋਂ ਅੰਦਰੋਂ ਮਨ ਦੀ ਬਿਰਤੀ, ਇੱਕ ਪਾਸੇ ਗੁਰੂ ਮੂਹਰੇ ਅਰਦਾਸ ਕਰੀ ਜਾਂਦਾ, ਦੂਜਾ ਮਨ ਹੀ ਵਿੱਚ ਹੀ ਇਹ ਕਹੀ ਜਾਂਦਾ ਹੁੰਦਾ, ਪਤਾ ਨਹੀਂ ਪੂਰੀ ਹੋਊ ਕਿ ਨਾ ਹੋਊ, ਪਤਾ ਨਹੀਂ ਕਿਵੇਂ ਹੋਊਗਾ। ਲੈ ਹੋ ਗਈ ਪੂਰੀ ਇਹ ਤਾਂ ਬਸ, ਕਿਹੜੀ ਹੋਣੀ ਸੀ? ਦੁਬਿਧਾ ਵਿੱਚ ਗੁਰੂ ਜੀ ਨੇ ਲਿਖਿਆ ਬਾਣੀ ਵਿੱਚ, ਦੁਬਿਧਾ ਵਿੱਚ ਬੈਰਾਗ ਨਾ ਹੋਵਈ, ਜਬ ਲਗ ਦੂਜੀ ਰਾਈ। ਰਾਈ ਦਾ ਜਿਹੜਾ ਬੀਜ ਹੈ ਨਾ, ਬਹੁਤ ਬਰੀਕ ਹੁੰਦਾ ਰਾਈ ਦਾ ਜੀ, ਬਹੁਤ। ਗੁਰੂ ਜੀ ਕਹਿੰਦੇ ਜੇ ਰਾਈ ਮਾਤਰ ਵੀ ਰਾਈ ਦੇ ਦਾਣੇ ਜਿੰਨਾ ਵੀ ਸ਼ੰਕਾ ਆ ਗਿਆ ਨਾ ਗੁਰੂ ਦੇ ਉੱਤੇ ਕਿ ਪਤਾ ਨਹੀਂ ਕਿਵੇਂ ਹੋ, ਮਾੜਾ ਜਿਹਾ ਵੀ, ਕਹਿੰਦੇ ਗੁਰੂ ਜੀ ਕਹਿੰਦੇ ਬਸ ਨਿਹਫਲ ਹੈ ਸਭ ਕੁਝ। ਗੁਰੂ ਜੀ ਕਹਿੰਦੇ ਦੁਬਿਧਾ ਵਿੱਚ ਬੈਰਾਗ ਨਾ ਹੋਵਈ, ਜਬ ਲਗ ਦੂਜੀ ਰਾਈ। ਰਾਈ ਦੇ ਦਾਣੇ ਜਿੰਨਾ ਵੀ ਗੁਰੂ ਦੇ ਉੱਤੇ ਬੇਵਿਸ਼ਵਾਸੀ ਹੋ ਗਈ ਨਾ, ਗੁਰੂ ਜੀ ਕਹਿੰਦੇ ਕੋਈ ਭਲਾ ਨਹੀਂ ਹੋਣਾ ਤੇਰਾ ਮਨਾ ਮੇਰੇ। ਰਾਈ ਦੇ ਦਾਣਾ, ਵੇਖੋ ਜੀ, ਬਹੁਤ ਬਰੀਕ ਗੱਲ ਆਖੀ ਗੁਰੂ ਸਾਹਿਬ ਜੀ ਨੇ। ਰਾਈ ਦੇ ਦਾਣੇ ਜਿੰਨਾ ਵੀ ਮਨ ਵਿੱਚ ਸ਼ੰਕਾ ਆ ਗਿਆ ਨਾ ਵੀ ਗੁਰੂ ਜੀ ਪਤਾ ਨਹੀਂ ਕਿਵੇਂ ਹੋਊਗਾ, ਬਸ ਗਿਆ ਕੰਮ, ਖਤਮ ਹੋ ਗਿਆ ਕੰਮ, ਕਹਾਣੀ ਖਤਮ ਹੋ ਗਈ ਤੇਰੀ ਮਨਾ। ਸਰਹੁ ਵਿਚਾਰ ਗੁਰੂ ਜੀ ਕਹਿੰਦੇ ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ, ਸਭਨਾ ਗੱਲਾਂ ਸਮਰੱਥ ਸੁਆਮੀ। ਪਿਆਰਿਓ, ਸਮਰੱਥ ਹੈ ਪ੍ਰਮਾਤਮਾ, ਸਭ ਗੱਲਾਂ ਕਰ ਸਕਦਾ ਸਾਰੀਆਂ, ਸਭਨਾ ਗੱਲਾਂ ਸਮਰੱਥ ਸੁਆਮੀ। ਪ੍ਰਭ ਭਾਵੈ ਬਿਨ ਸਾਸ ਤੇ ਰਾਖੈ। ਜੇ ਕਹਿੰਦੇ ਰੱਬ ਚਾਹੇ ਤਾਂ ਬੰਦਾ ਬਿਨਾਂ ਸਵਾਸਾਂ ਤੋਂ ਵੀ ਜਿਉਂਦਾ ਰਹਿ ਸਕਦਾ ਹੈ। ਆਪਣੇ ਨਜ਼ਦੀਕ ਪਿੰਡ ਨਾ ਇੱਕ ਘਟਨਾ ਵਾਪਰੀ ਸੀ, ਖੂਹ ਦੇ ਵਿੱਚ ਬੰਦਾ ਨੱਪਿਆ ਗਿਆ ਸੀ। ਮੈਂ ਤੁਹਾਨੂੰ ਦੱਸਾਂ, ਬਿਨਾਂ ਸਵਾਸਾਂ ਤੋਂ ਵੀ ਜਿਉਂਦਾ ਰੱਖ ਸਕਦਾ ਹੈ ਪ੍ਰਮਾਤਮਾ ਜੇ ਚਾਹਵੇ ਤਾਂ। ਕਹਿੰਦੇ ਵੀ ਉਹਨੇ ਆਪਦੇ ਸਰੀਰ ਦੇ ਬਾਰੇ, ਅੱਜ ਜਿਉਂਦਾ ਜੀ ਬੰਦਾ ਹਜੇ, ਉਹ ਨੇੜੇ ਪਿੰਡ ਦਾ ਹੀ ਹੈ, ਜੇ ਕਿਸੇ ਨੇ ਮਿਲਣਾ ਮਿਲ ਲਿਓ ਭਲਾਂ ਦੀ ਭਾਈ ਉਹਨੂੰ। ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਵੀ ਜਦੋਂ ਤੂੰ ਖੂਹ ਵਿੱਚ ਨੱਪਿਆ ਗਿਆ ਸੀ ਤੇ ਤੇਰੇ ਕਿਵੇਂ ਮਹਿਸੂਸ ਹੋਇਆ? ਬੇਹੋਸ਼ ਤਾਂ ਹੋ ਗਿਆ ਸੀ ਪਿਆਰਿਓ, ਕਿਉਂਕਿ ਕੱਢਣ ਦੇ ਵਿੱਚ ਉਹਨੂੰ 2 ਘੰਟੇ ਲੱਗ ਗਏ ਸੀ। ਖੂਹ ਦੇ ਵਿੱਚੋਂ ਕੱਢਣ ਦੇ ਵਾਸਤੇ 2 ਘੰਟੇ ਲੱਗ ਗਏ। ਪ੍ਰਭ ਭਾਵੈ ਬਿਨ ਸਾਸ ਤੇ ਰਾਖੈ, ਬਾਣੀ ਵਰਤੀ ਉੱਥੇ ਜੀ। ਰੱਬ ਚਾਹੇ ਤਾਂ ਬਿਨਾਂ ਸਵਾਸਾਂ ਤੋਂ ਵੀ ਜਿਉਂਦਾ ਰੱਖ ਸਕਦਾ ਹੈ, ਪ੍ਰਮਾਤਮਾ ਚਾਹਵੇ ਤਾਂ ਜੀਵਨ ਦੇਣਾ ਜੀ। ਕਹਿੰਦੇ ਵੀ ਜਦੋਂ ਮੇਰੇ ਉੱਤੇ ਕਹਿੰਦਾ ਢਿੱਗ ਡਿੱਗੀ ਨਾ ਉੱਤੋਂ, ਮੇਰਾ ਸਰੀਰ ਗੋਲ ਹੋ ਗਿਆ। ਮੈਂ ਆਪਦਾ ਸਿਰ ਇਸ ਤਰ੍ਹਾਂ ਮੰਨ ਲਓ ਵੀ ਲੱਤਾਂ ਦੇ ਵਿੱਚ ਦੇ ਲਿਆ ਏ ਥੱਲੇ ਨੂੰ ਨੀਵਾਂ, ਸਪੇਸ ਰਹਿ ਗਈ ਵਿੱਚ, ਰਹਿ ਗਿਆ ਨਾ, ਜਗ੍ਹਾ ਰਹਿ ਗਈ ਜੀ। ਇਸ ਤੋਂ ਮਿੱਟੀ ਸਾਈਡਾਂ ਤੇ ਲੱਗ ਗਈ, ਇਧਰੋਂ ਆ ਗਈ, ਸਰੀਰ ਭਰ ਗਿਆ ਚਾਰੇ ਪਾਸਿਓਂ, ਢਿੱਗ ਨੇ ਬੰਦ ਕਰ ਲਿਆ। ਬਸ ਥੋੜੀ ਜਿਹੀ ਜਗ੍ਹਾ ਦੇ ਵਿੱਚ ਹੀ ਸਵਾਸ ਚੱਲਦੇ ਰਹੇ। ਧੁੰਨੀ ਦੇ ਵਿੱਚ ਕਹਿੰਦੇ, ਡਾਕਟਰ ਕਹਿੰਦੇ ਸੀ ਵੀ ਧੁੰਨੀ ਦੇ ਵਿੱਚ ਸਵਾਸ ਚੱਲਦੇ ਸੀ ਜੀ ਉਹਦੇ। ਧੁੰਨੀ ਤੋਂ ਉਹਨੂੰ ਉੱਪਰੋਂ ਮੰਨ ਲਾ ਵੀ ਸਵਾਸ ਨੂੰ ਚੜਿਆ ਹੌਲੀ ਹੌਲੀ ਹੌਲੀ। ਦਿਲ ਬੰਦ ਸੀ, ਸਭ ਕੁਝ ਬੰਦ ਸੀ, ਧੜਕਣ ਤਾਂ ਆਹ ਨਬਜ਼ ਤਾਂ ਚੱਲਦੀ ਨਹੀਂ ਸੀ। ਹੌਲੀ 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 ਚੱਲਦੇ ਵਾਪਸ ਸਵਾਸ, ਕਿਉਂਕਿ ਸਾਡਾ ਜਿਹੜਾ ਆਖਰੀ ਸਵਾਸ ਹੈ ਪਿਆਰਿਓ, ਇਹ ਸਾਇੰਸ ਵੀ ਕਹਿੰਦੀ ਹੈ ਤੇ ਗੁਰੂ ਜੀ ਜਿਹੜੇ ਵੇਦ ਪੁਰਾਣ ਸਾਡੇ ਲਿਖੇ, ਇਹਨਾਂ 'ਚ ਲਿਖਿਆ ਆਖਰੀ ਸਵਾਸ ਸਾਡਾ ਧੁੰਨੀ ਦੇ ਵਿੱਚ ਹੁੰਦਾਗਾ। ਆਖਰੀ ਸਵਾਸ ਧੁੰਨੀ ਵਿੱਚੋਂ ਜਦੋਂ ਸਵਾਸਾਂ ਦੀ ਗੰਢ ਖੁੱਲਦੀ ਹੈ ਨਾ, ਧੁੰਨੀ 'ਚ ਆਖਰੀ ਸਵਾਸ ਹੁੰਦਾ ਸਾਡੇ। ਜਿਉਂਦਾ ਫਿਰਦਾ ਜੀ ਅੱਜ ਬੰਦਾ ਉਹ।
ਹੈ ਨਾ ਪਰਮਾਤਮਾ ਦੀ ਕਮਾਲ। ਪਰਮਾਤਮਾ ਸਭਨਾ ਗੱਲਾਂ ਸਮਰੱਥ ਸੁਆਮੀ, ਉਹ ਸਾਰੀਆਂ ਗੱਲਾਂ ਸਮਰੱਥ ਉਹ ਮਨਾ ਮੇਰਿਆ। ਚਾਹਵੇ ਤਾਂ ਤੈਨੂੰ ਬਚਾ ਲੂਗਾ, ਜੇ ਚਾਹੇ ਤਾਂ ਹੋ ਸਕਦਾ ਵੀ ਨਿੱਕੀ ਜਿਹਾ ਕਾਰਨ ਬਣ ਜੂ, ਨਿੱਕਾ ਜਿਹਾ ਹੀ ਵੀ ਮਾੜਾ ਜਿਹਾ ਵੀ ਕੋਈ ਚੀਜ਼ ਸੱਟ ਲੱਗੀ ਸੀਗੀ ਪੈਰ ਤੇ ਹੱਥ ਤੇ, ਇਨਫੈਕਸ਼ਨ ਹੋਈ, ਮੌਤ ਹੋ ਗਈ ਬਸ। ਕਾਰਨ ਮਾੜਾ ਜਿਹਾ ਕਾਰਨ ਬਣੂ, ਮੌਤ ਹੋ ਜੂਗੀ। ਜੇ ਚਾਹਵੇ ਤਾਂ ਪ੍ਰਮਾਤਮਾ ਰੱਖ ਵੀ ਸਕਦਾ ਹੈ ਜੀ। ਰਹੋ ਵਿਚਾਰ। ਸੋ ਗੁਰੂ ਜੀ ਕਹਿੰਦੇ ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲੇ। ਗੁਰੂ ਜੀ ਕਹਿੰਦੇ ਉਹਨੂੰ ਕਿਉਂ ਵਿਸਾਰਦਾ ਜਿਹੜਾ ਤੇਰੀਆਂ ਸਾਰੀਆਂ ਗੱਲਾਂ 'ਚ ਸਮਰੱਥ ਹੈ। ਇਹ ਮਨਾ ਮੇਰਿਆ ਸਦਾ ਪ੍ਰਮਾਤਮਾ ਦੇ ਨਾਲ ਉਹਨੂੰ ਯਾਦ ਕਰਿਆ ਕਰ, ਉਹਨੂੰ ਹਮੇਸ਼ਾ ਆਪਣੇ ਮਨ ਵਿੱਚ ਵਸਾ ਕੇ ਰੱਖ। ਰਮਈਆ ਕੇ ਗੁਣ ਚੇਤ ਪਰਾਨੀ, ਕਵਨ ਮੂਲ ਤੇ ਕਵਨ ਦ੍ਰਿਸ਼ਟਾਨੀ, ਜਿਣ ਤੂੰ ਸਾਜ ਸਵਾਰ ਸਿਗਾਰਿਆ, ਗਰਭ ਅਗਨ ਮੈਂ ਜਿਣੈ ਉਬਾਰਿਆ। ਜਿਹਨੇ ਤੈਨੂੰ ਸਭ ਕੁਝ ਦਿੱਤਾ ਹੋਇਆ, ਬੰਦਿਆਂ ਨੂੰ ਯਾਦ ਕਰਿਆ ਕਰ, ਪਰਮਾਤਮਾ ਨੂੰ ਯਾਦ ਕਰੀਏ ਭਾਈ, ਹਮੇਸ਼ਾ ਉਹਦੀ ਯਾਦ ਕਰਦੇ ਰਹੀਏ ਉਹਨੂੰ ਜ਼ਰੂਰ ਮਨ ਵਿੱਚ। ਫੇਰ ਇਹ ਜਨਮ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਜੀ। ਅੱਜ ਭਾਈ ਵੀਰਵਾਰ ਹੈ, ਕੱਲ੍ਹ ਨੂੰ ਸ਼ੁੱਕਰਵਾਰ ਹੈ। ਏਮਜ ਹਸਪਤਾਲ ਦੇ ਵਿੱਚ ਜਾਣਾ ਹੈ, ਸਾਰਾ ਕੁਝ ਦੁੱਧ, ਲੱਸੀ, ਸਬਜ਼ੀ, ਪ੍ਰਸ਼ਾਦਾ। ਕੁਝ ਪਰਿਵਾਰ ਹੈ ਜਿਹੜੇ ਇੱਥੇ ਭਾਈ ਪ੍ਰਸ਼ਾਦਾ, ਕਿਉਂਕਿ ਕਾਫੀ ਲੋੜ ਪੈਂਦੀ, ਜੋ ਪਿੰਡ ਚੋਂ ਆਉਂਦਾ ਹੈ ਕਈ ਵਾਰ ਉਹ ਵੀ ਥੋੜਾ ਰਹਿ ਜਾਂਦਾ ਉੱਥੇ। ਸੋ ਪ੍ਰਸ਼ਾਦਾ ਜੇ ਕਿਸੇ ਪਰਿਵਾਰ ਨੇ ਆਪਦੇ ਮੰਨ ਲਓ ਵੀ ਦਸਵੰਧ ਵਿੱਚੋਂ ਦੋ ਪਰਿਵਾਰਾਂ ਨੇ ਸੇਵਾ ਕੀਤੀ ਹੈ ਜੀ। ਹਾਂ ਹਾਂ, ਸੋਮ ਪ੍ਰਕਾਸ਼ ਦਾ ਉਹਨਾਂ ਨੇ ਵੀ 500 ਰੁਪਈਆ ਸਹਾਇਤਾ ਜੋ ਲੰਗਰ ਪਕਾਉਣ ਵਾਸਤੇ, ਆਟੇ ਵਾਸਤੇ ਦਿੱਤੀ, ਕਹਿੰਦੇ ਵੀ ਸਾਡਾ ਪ੍ਰਸ਼ਾਦਾ ਪਾਣੀ ਪਕਾ ਕੇ ਭੇਜਿਓ।
ਪ੍ਰਕਾਸ਼ ਦਾ 500 ਰੁਪਇਆ।
ਇਸ ਤਰ੍ਹਾਂ ਭਾਈ ਜੇ ਕਿਸੇ ਨੇ ਆਟਾ ਬਣਾ ਕੇ ਇੱਥੇ, ਹਾਂ ਪਿਛਲੀ ਵਾਰ ਗੋਰਾ ਸਿੰਘ ਪ੍ਰਧਾਨ ਜੀ ਨੇ ਉਹਨਾਂ ਦੇ ਪਰਿਵਾਰ ਵੱਲੋਂ ਸੇਵਾ ਹੋਈ ਸੀ।
ਪਿਛਲੀ ਵਾਰ ਸਾਡੀ ਗੋਰਾ ਸਿੰਘ ਨੇ ਬਣਾਈ ਸੀ।
ਚਲੋ ਸਬਜ਼ੀ ਬਣਾਉਣ ਦੀ ਸੇਵਾ ਜਾਂ ਕੋਈ ਹੋਰ ਭਾਈ ਦੁੱਧ ਲੈ ਕੇ ਭੇਜਣਾ, ਇਕੱਠਾ ਦੁੱਧ ਕੋਈ ਪਰਿਵਾਰ ਸੇਵਾ ਕਰ ਸਕਦਾ ਗਾ, ਲੱਸੀ ਦੀ ਸੇਵਾ, ਹੋਰ ਪ੍ਰਸ਼ਾਦਾ ਪਕਾਉਣ ਦੀ, ਮੰਨ ਲਓ ਕੋਈ 10 ਕਿਲੋ ਆਟਾ ਲਿਆਇਆ ਵੀ ਪ੍ਰਸ਼ਾਦਾ ਨਾਲ ਭਾਈ ਮਾਵਾਂ ਭੈਣਾਂ ਆ ਕੇ ਇੱਥੇ ਗੁਰੂ ਘਰ ਪਕਾ ਦਿੱਤਾ। ਇਸ ਤਰ੍ਹਾਂ ਸੇਵਾ ਦੇ ਵਿੱਚ ਹਿੱਸਾ ਪਾਉਣ ਦੀ ਕਿਰਪਾਲਤਾ ਕਰਨੀ, ਕੱਲ੍ਹ ਨੂੰ ਸਾਰੇ ਨਗਰ ਨੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ। ਫੇਰੇ ਜਨਮ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮਿਲੇ। ਆਓ ਜਪੀਏ ਭਾਈ ਸਾਹਿਬ। ਪਰ ਕਾ ਬੁਰਾ ਨਾ ਰਾਖੋ ਚੀਤ, ਪਰ ਕਾ ਬੁਰਾ ਨਾ ਰਾਖੋ ਚੀਤ।